ਪੰਜਾਬ ਦੇ ਇਸ ਜ਼ਿਲ੍ਹੇ ਦੇ ਵਿੱਚ ਕਾਲਾ ਕੱਛਾ ਗਰੋਹ ਫਿਰ ਤੋਂ ਐਕਟਿਵ ਹੋਇਆ ਹੈ। ਜੀ ਹਾਂ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋਇਆ ਹੈ। ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਰਾਤ ਸਮੇਂ ਅ, ਚੋਰੀਆਂ ਦੀਆਂ ਵਾਰਦਾਤਾਂ ਇਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਘਰਾਂ ਦੀਆਂ ਕੰਧਾਂ ਟੱਪ ਕੇ ਨੌਜਵਾਨ ਸੀਸੀਟੀਵੀ ਦੇ ਵਿੱਚ ਕੈਦ ਹੋ ਗਏ ਨੇ। ਦੇਖ ਸਕਦੇ ਹੋ, ਕੰਧਾਂ ਟੱਪਦੇ ਹੋਏ ਦਿਖਾਈ ਦਿੱਤੇ ਨੇ, ਨਾਲ ਹੀ ਉੱਥੇ ਗਲੀਆਂ ਦੇ ਵਿੱਚ ਘੁੰਮਦੇ ਹੋਏ ਦਿਖਾਈ ਦਿੱਤੇ। ਲੋਕਾਂ ਦੇ ਵਿੱਚ ਦਹਿਸ਼ਤ ਹੈ। ਵੀਹ ਸਾਲ ਪਹਿਲਾਂ ਵਾਲੀ ਇਸ ਗਰੋਹ ਦੀ ਦਹਿਸ਼ਤ ਸਭ ਨੂੰ ਯਾਦ ਆ ਗਈ ਜਦੋਂ ਇਹ ਸੀਸੀਟੀਵੀ ਫੁਟੇਜ ਉਹਨਾਂ ਦੇ ਵੱਲੋਂ ਦੇਖੀ ਗਈ। ਪੁਲਿਸ ਦੇ ਵੱਲੋਂ ਨਾਕੇਬੰਦੀ ਅ, ਕੀਤੀ ਜਾ ਰਹੀ ਹੈ, ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ਹਿਰ ਦੀਆਂ ਕਲੋਨੀਆਂ ਦੇ ਵਿੱਚ, ਝੁੱਗੀਆਂ ਝੋਪੜੀਆਂ ਦੇ ਵਿੱਚ ਰਹਿ ਰਹੇ ਪ੍ਰਵਾਸੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਸ਼ਹਿਰ ਦੇ ਵਿੱਚ ਚੋਰੀਆਂ ਦੇ ਮਾਮਲੇ ਜਿਹੜੇ ਵੱਧ ਰਹੇ ਨੇ, ਉਹਨਾਂ ਨੂੰ ਲੈ ਕੇ ਜਿਨ੍ਹਾਂ ਪ੍ਰਵਾਸੀਆਂ ਦਾ ਰਿਕਾਰਡ ਪੁਲਿਸ ਦੇ ਕੋਲ ਨਹੀਂ ਹੈ, ਉਹ ਲਿਆ ਜਾ ਰਿਹਾ ਹੈ ਤਾਂ ਜੋ ਉਸ ਤੋਂ ਬਾਅਦ ਉਹਨਾਂ ਦੇ ਪੱਕੇ ਪਤੇ ਦੇ ਉੱਤੇ ਆਧਾਰ ਦੇ ਉੱਤੇ ਉਸ ਸੰਬੰਧੀ ਥਾਣਿਆਂ ਤੋਂ ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਸਕੇ। ਇਸ ਕਰਕੇ ਸੀਸੀਟੀਵੀ ਫੁਟੇਜ ਤੁਸੀਂ ਮੌਕੇ ਦੀ ਦੇਖ ਸਕਦੇ ਹੋ।
ਹਾਂਜੀ, ਕਾਫੀ ਦਿਨਾਂ ਤੋਂ ਨਾ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਨੇ ਕਲੋਨੀ ਦੇ ਵਿੱਚ ਜਗ੍ਹਾ ਜਗ੍ਹਾ ਹੋ ਰਹੀਆਂ ਨੇ, ਸ਼ਹਿਰ ਦੇ ਵਿੱਚ ਵੀ ਜਗ੍ਹਾ ਜਗ੍ਹਾ ਹੋ ਰਹੀਆਂ ਨੇ। ਇਸੇ ਤਹਿਤ ਇਹਨਾਂ ਦੇ ਜਿਹੜੇ ਰਿਕਾਰਡ ਨੇ ਉਹ ਪੁਲਿਸ ਵੱਲੋਂ ਲਏ ਗਏ ਨੇ। ਕਈਆਂ ਦੇ ਕੋਲ ਹੈਗੇ ਨੇ ਡਾਕੂਮੈਂਟ, ਕਈਆਂ ਕੋਲ ਨਹੀਂ ਵੀ ਹੈਗੇ। ਉਹ ਅਸੀਂ ਐਤਵਾਰ ਨੂੰ ਸਵੇਰ ਸੱਤ ਵਜੇ ਅ, ਸਾਰੇ ਹੀ ਜਿੰਨੇ ਵੀ ਇਹ ਝੁੱਗੀਆਂ ਝੋਪੜੀਆਂ ਵਾਲੇ, ਇਹਨਾਂ ਦੀ ਮੀਟਿੰਗ ਰੱਖੀ ਹੈ। ਸਵੇਰ ਸੱਤ ਵਜੇ ਇਹਨਾਂ ਸਾਰਿਆਂ ਦੇ ਰਿਕਾਰਡ ਵੀ ਹਾਸਲ ਕਰਾਂਗੇ ਤੇ ਪੂਰੀ ਇਹਨਾਂ ਨਾਲ ਪੁੱਛਗਿੱਛ ਵੀ ਕਰਾਂਗੇ ਜੀ।
ਅੱਜ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿੰਨੇ ਵੀ ਸ਼ਹਿਰ 'ਚ ਪ੍ਰਵਾਸੀ ਆ ਕੇ ਵਸੇ ਹੋਏ ਨੇ, ਉਹਨਾਂ ਦੀ ਚੈਕਿੰਗ ਕੀਤੀ ਗਈ, ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਗਏ ਤੇ ਹੁਣ ਇਹਨਾਂ ਦੇ ਜਿਹੜੇ ਸਟ੍ਰੇਂਜਰ ਰੋਲ ਕੱਟੇ ਜਾਣਗੇ ਤੇ ਇਹਨਾਂ ਦੇ ਸੰਬੰਧਿਤ ਥਾਣਿਆਂ ਤੋਂ ਇਹਨਾਂ ਬਾਰੇ ਵੈਰੀਫਾਈ ਕੀਤਾ ਜਾਏਗਾ। ਹੋਰ ਵੀ ਜੇ ਕਿਸੇ ਦੇ ਕ- ਝੁੱਗੀ ਜਾਂ ਕਿਸੇ ਝੋਪੜੀ 'ਚ ਕੋਈ ਸ਼ੱਕੀ ਚੀਜ਼ ਮਿਲਦੀ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ। ਅਸਲ 'ਚ ਅਸੀਂ ਚੈੱਕ ਕਰ ਰਹੇ ਹਾਂ ਜੀ, ਸ਼ਹਿਰ 'ਚ ਜਿੰਨੇ ਵੀ ਅਣਜਾਣ ਵਿਅਕਤੀ ਆ ਕੇ ਠਹਿਰੇ ਨੇ ਜਾਂ ਕੋਈ ਕਿਰਾਏ ਤੇ ਰਹਿ ਰਹੇ ਨੇ, ਉਹਨਾਂ ਸੰਬੰਧੀ ਅਸੀਂ ਚੈਕਿੰਗ ਕਰ ਰਹੇ ਹਾਂ ਜੀ। ਪੁਲਿਸ ਕੋਲੇ ਰਿਕਾਰਡ ਨਹੀਂ ਸੀ, ਇਹਨਾਂ ਦਾ ਰਿਕਾਰਡ ਅੱਜ ਹਾਸਲ ਕੀਤਾ ਗਿਆ ਤੇ ਹੁਣ ਇਹਨਾਂ ਦੇ ਸੰਬੰਧਿਤ ਥਾਣਿਆਂ ਨੂੰ ਲਿਖ ਕੇ ਭੇਜਿਆ ਜਾਏਗਾ।
ਪੰਜਾਬ ਦੇ ਇਸ ਜ਼ਿਲ੍ਹੇ ਦੇ ਵਿੱਚ ਕਾਲਾ ਕੱਛਾ ਗਰੋਹ ਫਿਰ ਤੋਂ ਐਕਟਿਵ ਹੋਇਆ ਹੈ। ਜੀ ਹਾਂ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋਇਆ ਹੈ। ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਰਾਤ ਸਮੇਂ ਅ, ਚੋਰੀਆਂ ਦੀਆਂ ਵਾਰਦਾਤਾਂ ਇਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਘਰਾਂ ਦੀਆਂ ਕੰਧਾਂ ਟੱਪ ਕੇ ਨੌਜਵਾਨ ਸੀਸੀਟੀਵੀ ਦੇ ਵਿੱਚ ਕੈਦ ਹੋ ਗਏ ਨੇ। ਦੇਖ ਸਕਦੇ ਹੋ, ਕੰਧਾਂ ਟੱਪਦੇ ਹੋਏ ਦਿਖਾਈ ਦਿੱਤੇ ਨੇ, ਨਾਲ ਹੀ ਉੱਥੇ ਗਲੀਆਂ ਦੇ ਵਿੱਚ ਘੁੰਮਦੇ ਹੋਏ ਦਿਖਾਈ ਦਿੱਤੇ। ਲੋਕਾਂ ਦੇ ਵਿੱਚ ਦਹਿਸ਼ਤ ਹੈ। ਵੀਹ ਸਾਲ ਪਹਿਲਾਂ ਵਾਲੀ ਇਸ ਗਰੋਹ ਦੀ ਦਹਿਸ਼ਤ ਸਭ ਨੂੰ ਯਾਦ ਆ ਗਈ ਜਦੋਂ ਇਹ ਸੀਸੀਟੀਵੀ ਫੁਟੇਜ ਉਹਨਾਂ ਦੇ ਵੱਲੋਂ ਦੇਖੀ ਗਈ। ਪੁਲਿਸ ਦੇ ਵੱਲੋਂ ਨਾਕੇਬੰਦੀ ਅ, ਕੀਤੀ ਜਾ ਰਹੀ ਹੈ, ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ਹਿਰ ਦੀਆਂ ਕਲੋਨੀਆਂ ਦੇ ਵਿੱਚ, ਝੁੱਗੀਆਂ ਝੋਪੜੀਆਂ ਦੇ ਵਿੱਚ ਰਹਿ ਰਹੇ ਪ੍ਰਵਾਸੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਸ਼ਹਿਰ ਦੇ ਵਿੱਚ ਚੋਰੀਆਂ ਦੇ ਮਾਮਲੇ ਜਿਹੜੇ ਵੱਧ ਰਹੇ ਨੇ, ਉਹਨਾਂ ਨੂੰ ਲੈ ਕੇ ਜਿਨ੍ਹਾਂ ਪ੍ਰਵਾਸੀਆਂ ਦਾ ਰਿਕਾਰਡ ਪੁਲਿਸ ਦੇ ਕੋਲ ਨਹੀਂ ਹੈ, ਉਹ ਲਿਆ ਜਾ ਰਿਹਾ ਹੈ ਤਾਂ ਜੋ ਉਸ ਤੋਂ ਬਾਅਦ ਉਹਨਾਂ ਦੇ ਪੱਕੇ ਪਤੇ ਦੇ ਉੱਤੇ ਆਧਾਰ ਦੇ ਉੱਤੇ ਉਸ ਸੰਬੰਧੀ ਥਾਣਿਆਂ ਤੋਂ ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਸਕੇ। ਇਸ ਕਰਕੇ ਸੀਸੀਟੀਵੀ ਫੁਟੇਜ ਤੁਸੀਂ ਮੌਕੇ ਦੀ ਦੇਖ ਸਕਦੇ ਹੋ।
ਹਾਂਜੀ, ਕਾਫੀ ਦਿਨਾਂ ਤੋਂ ਨਾ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਨੇ ਕਲੋਨੀ ਦੇ ਵਿੱਚ ਜਗ੍ਹਾ ਜਗ੍ਹਾ ਹੋ ਰਹੀਆਂ ਨੇ, ਸ਼ਹਿਰ ਦੇ ਵਿੱਚ ਵੀ ਜਗ੍ਹਾ ਜਗ੍ਹਾ ਹੋ ਰਹੀਆਂ ਨੇ। ਇਸ ਤਹਿਤ ਇਹਨਾਂ ਦੇ ਜਿਹੜੇ ਰਿਕਾਰਡ ਨੇ ਉਹ ਪੁਲਿਸ ਵੱਲੋਂ ਲਏ ਗਏ ਨੇ। ਕਈਆਂ ਦੇ ਕੋਲ ਹੈਗੇ ਨੇ ਡਾਕੂਮੈਂਟ, ਕਈਆਂ ਕੋਲ ਨਹੀਂ ਵੀ ਹੈਗੇ। ਉਹ ਅਸੀਂ ਐਤਵਾਰ ਨੂੰ ਸਵੇਰ ਸੱਤ ਵਜੇ ਸਾਰੇ ਹੀ ਜਿੰਨੇ ਵੀ ਇਹ ਝੁੱਗੀਆਂ ਝੋਪੜੀਆਂ ਵਾਲੇ, ਇਹਨਾਂ ਦੀ ਮੀਟਿੰਗ ਰੱਖੀ ਹੈ। ਸਵੇਰ ਸੱਤ ਵਜੇ ਇਹਨਾਂ ਸਾਰਿਆਂ ਦੇ ਰਿਕਾਰਡ ਵੀ ਹਾਸਲ ਕਰਾਂਗੇ ਤੇ ਪੂਰੀ ਇਹਨਾਂ ਨਾਲ ਪੁੱਛਗਿੱਛ ਵੀ ਕਰਾਂਗੇ ਜੀ।
ਅੱਜ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿੰਨੇ ਵੀ ਸ਼ਹਿਰ 'ਚ ਪ੍ਰਵਾਸੀ ਆ ਕੇ ਵਸੇ ਹੋਏ ਨੇ, ਉਹਨਾਂ ਦੀ ਚੈਕਿੰਗ ਕੀਤੀ ਗਈ, ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਗਏ ਤੇ ਹੁਣ ਇਹਨਾਂ ਦੇ ਜਿਹੜੇ ਸਟ੍ਰੇਂਜਰ ਰੋਲ ਕੱਟੇ ਜਾਣਗੇ ਤੇ ਇਹਨਾਂ ਦੇ ਸੰਬੰਧਿਤ ਥਾਣਿਆਂ ਤੋਂ ਇਹਨਾਂ ਬਾਰੇ ਵੈਰੀਫਾਈ ਕੀਤਾ ਜਾਏਗਾ। ਹੋਰ ਵੀ ਜੇ ਕਿਸੇ ਦੇ ਝੁੱਗੀ ਜਾਂ ਕਿਸੇ ਝੋਪੜੀ 'ਚ ਕੋਈ ਸ਼ੱਕੀ ਚੀਜ਼ ਮਿਲਦੀ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ। ਅਸਲ 'ਚ ਅਸੀਂ ਚੈੱਕ ਕਰ ਰਹੇ ਹਾਂ ਜੀ, ਸ਼ਹਿਰ 'ਚ ਜਿੰਨੇ ਵੀ ਅਣਜਾਣ ਵਿਅਕਤੀ ਆ ਕੇ ਠਹਿਰੇ ਨੇ ਜਾਂ ਕੋਈ ਕਿਰਾਏ ਤੇ ਰਹਿ ਰਹੇ ਨੇ, ਉਹਨਾਂ ਸੰਬੰਧੀ ਅਸੀਂ ਚੈਕਿੰਗ ਕਰ ਰਹੇ ਹਾਂ ਜੀ। ਪੁਲਿਸ ਕੋਲੇ ਰਿਕਾਰਡ ਨਹੀਂ ਸੀ, ਇਹਨਾਂ ਦਾ ਰਿਕਾਰਡ ਅੱਜ ਹਾਸਲ ਕੀਤਾ ਗਿਆ ਤੇ ਹੁਣ ਇਹਨਾਂ ਦੇ ਸੰਬੰਧਿਤ ਥਾਣਿਆਂ ਨੂੰ ਲਿਖ ਕੇ ਭੇਜਿਆ ਜਾਏਗਾ।